ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗਉੜੀ ਰਾਗ ਦੇ ਵਿੱਚ ਭਗਤਾਂ ਦੀ ਬਾਣੀ ਦੇ ਸ਼ਬਦ ਚੱਲ ਰਹੇ ਹਨ। ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਤਿੰਨ ਤੋਂ ਸਤਾਈ ਅਤੇ ਅਠਾਈ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹਨ। ਆਪਣੀ ਰਸਨਾ ਤੋਂ ਭਗਤ ਕਬੀਰ ਜੀ ਬਚਨ ਕਰਦੇ ਹਨ ਜੀ। ਗਉੜੀ ਕਬੀਰ ਜੀ ਕਤ ਨਹੀਂ ਠੌਰ ਮੂਲ ਕਤ ਲਾਵ, ਖੋਜਤ ਤਨ ਮੈਂ ਠੌਰ ਨਾ ਪਾਵੋ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਬਿਰਹੋ ਦੇ ਸੱਚੇ ਪ੍ਰੇਮ ਦੀ ਤਾਂਘ ਵਰਣਨ ਕਰਦੇ ਹੋਏ ਬਚਨ ਕਰਦੇ ਹਨ। ਕਤ ਨਹੀਂ ਠੌਰ ਮੂਲ ਕਤ ਲਾਵੋ, ਖੋਜਤ ਤਨ ਮੈਂ ਠੌਰ ਨਾ ਪਾਵੋ। ਕਹਿੰਦੇ ਹੇ ਭਾਈ, ਕਹਿੰਦੇ ਸਰੀਰ ਦੇ ਵਿੱਚੋਂ ਖੋਜ ਕੇ ਲੱਭ ਕੇ ਦੇਖ ਲਿਆ, ਇਸ ਸਰੀਰ ਦੇ ਅੰਦਰੋਂ ਖੋਜ ਲਿਆ, ਲੱਭ ਲਿਆ, ਪਰ ਕਿਤੋਂ ਵੀ ਉਹ ਜ਼ਖਮ ਲੱਭਿਆ ਨਹੀਂ। ਮੂਲ ਕਤ ਲਾਵੋ, ਕਹਿੰਦੇ ਮੈਂ ਕਿਹੜੇ ਜ਼ਖਮ ਤੇ ਕਿਹੜੇ ਰੋਗ ਤੇ ਦਵਾਈ, ਇਹ ਜੜੀ ਬੂਟੀ ਦਵਾਈ ਲਾਵਾਂ, ਕਿਉਂਕਿ ਇਹ ਰੋਗ ਜਿਹੜਾ ਹੈ ਇਹ ਨਜ਼ਰ ਨਹੀਂ ਆਉਂਦਾ। ਪੀਰ ਸਾਹਿਬ ਜੀ ਕਹਿੰਦੇ ਰੋਗ ਦਿਖਦਾ ਨਹੀਂ, ਨਜ਼ਰ ਨਹੀਂ ਆਉਂਦਾ, ਮੈਂ ਕਿਹੜੇ ਰੋਗ ਤੇ ਕਿਹੜੇ ਜ਼ਖਮ ਤੇ ਦਵਾਈ ਲਾਵਾਂ। ਖੋਜਤ ਤਨ ਮੈਂ ਠੌਰ ਨਾ ਪਾਵੋ, ਕਹਿੰਦੇ ਇਸ ਤਨ ਦੇ ਵਿੱਚ ਮੈਂ ਖੋਜ ਕੇ ਲੱਭ ਕੇ ਤੱਕ ਲਿਆ, ਲੱਭ ਕੇ ਦੇਖ ਲਿਆ, ਪਰ ਇਹ ਰੋਗ ਲੱਭਿਆ ਨਹੀਂ। ਲਾਗੀ ਹੋਏ ਸੋ ਜਾਣੇ ਪੀਰ, ਕਹਿੰਦੇ ਖੋਜ ਕੇ ਦੇਖ ਲਿਆ ਪਰ ਲੱਭਿਆ ਨਹੀਂ, ਲਾਗੀ ਹੋਏ ਸੋ ਜਾਣੇ ਪੀਰ ਪਾਰੇ। ਜਿਹਨੂੰ ਲੱਗਦਾ ਹੈ ਇਹ ਰੋਗ, ਇਹ ਬਿਰਹੋ ਦਾ ਜਿਹੜੇ ਭਗਤ ਜੀ ਕਹਿੰਦੇ ਰੋਗ ਹੈ, ਇਹ ਸਰੀਰ ਨੂੰ ਨਹੀਂ ਲੱਗਦਾ, ਇਹ ਮਨ ਆਤਮਾ ਨੂੰ ਲੱਗਦਾ। ਕਹਿੰਦੇ ਸਰੀਰਕ ਤੌਰ ਤੇ ਜੇ ਰੋਗ ਲੱਗੇ ਤਾਂ ਉਹ ਦਿਖਦਾ ਹੈ, ਨਜ਼ਰ ਆਉਂਦਾ ਹੈ, ਉਹਦੀ ਕੋਈ ਦਵਾਈ ਕੋਈ ਜੜੀ ਬੂਟੀ ਨਾਲ ਉਹ ਠੀਕ ਕਰ ਲੈਂਦੇ ਆ। ਕਬੀਰ ਸਾਹਿਬ ਜੀ ਕਹਿੰਦੇ ਅੰਦਰਲਾ ਰੋਗ ਜਿਹੜਾ ਹੈ ਕਿਤੇ ਦਿਖਦਾ ਥੋੜਾ, ਇਹ ਜਿਹਨੂੰ ਲੱਗਦਾ ਭਗਤ ਜੀ ਕਹਿੰਦੇ ਉਹ ਹੀ ਮਹਿਸੂਸ ਕਰ ਸਕਦਾ ਹੈ, ਉਹ ਹੀ ਇਹਦੀ ਪੀੜਾ ਨੂੰ ਦੱਸ ਸਕਦਾ ਹੈ, ਜਿਹਦੇ ਅੰਦਰ ਇਹ ਰੋਗ, ਇਹ ਬਿਰਹੋ ਦੀ ਪੀੜਾ ਹੁੰਦੀ ਹੈ। ਕਹਿੰਦੇ ਬਾਹਰਲੀ ਜੜੀ ਬੂਟੀ ਨਹੀਂ ਇਹਨੂੰ ਲੱਭ ਸਕਦੀ। ਕਬੀਰ ਸਾਹਿਬ ਜੀ ਕਹਿੰਦੇ ਅਸੀਂ ਲੱਭ ਕੇ ਦੇਖ ਲਿਆ, ਸਰੀਰ ਵਿੱਚੋਂ ਖੋਜ ਕਰ ਲਈ ਖੋ, ਫਿਰ ਵੀ ਇਹ ਲੱਭਿਆ ਨਹੀਂ। ਕਹਿੰਦੇ ਖੋਜਤ ਤਨ ਮੈਂ ਠੌਰ ਨਾ ਪਾਓ। ਕਹਿੰਦੇ ਇਹ ਤਨ ਦੇ ਵਿੱਚ ਖੋਜ ਲਿਆ ਪਰ ਇਹ ਲੱਭਿਆ ਨਹੀਂ, ਲਾਗੀ ਹੋਈ ਸੋ ਜਾਣੈ ਪੀਰ। ਤੇ ਅਗਲੀਆਂ ਪੰਕਤੀਆਂ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਜਿਹਨੂੰ ਲੱਗਦਾ ਉਹੀ ਜਾਣਦਾ, ਦੂਜਾ ਨਹੀਂ। ਬਿਰਹੋ ਦਾ ਸ਼ਬਦ ਉਚਾਰਨ ਕਰਦੇ ਹਨ ਕਿ ਬਿਰਹੋ ਦੀ ਤਕਲੀਫ ਜਿਹੜਾ ਦੁੱਖ ਹੈ, ਕਹਿੰਦੇ ਇਹ ਕਿਵੇਂ ਮਨ ਨੂੰ ਆਤਮਾ ਨੂੰ ਤੰਗ ਕਰਦਾ। ਸੋ ਜਿਹਨੂੰ ਲੱਗਦਾ ਭਗਤ ਜੀ ਕਹਿੰਦੇ ਉਹੀ ਇਸ ਦੀ ਪੀੜਾ ਨੂੰ ਮਹਿਸੂਸ ਕਰਦਾ। ਰਾਮ ਭਗਤ ਨਿਆਲੇ ਤੀਰ, ਕਹਿੰਦੇ ਤਿੱਖੇ ਤੀਰ ਹਨ, ਨਿਆਲੇ ਤੋਂ ਭਾਵ ਤਿੱਖੇ। ਤੇ ਰਾਮ ਦੀ ਭਗਤੀ ਦੇ ਨਾਲ ਤਿੱਖੇ ਬਾਣ ਲੱਗਦੇ ਹਨ। ਰਹਾਉ ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਏਕ ਭਾਏ ਦੇਖੋ ਸਭ ਨਾਰੀ, ਕਿਆ ਜਾਣੋ ਸੈ ਕੌਣ ਪਿਆਰੀ। ਕਹਿੰਦੇ ਇੱਕੋ ਪ੍ਰੇਮ ਦੇ ਨਾਲ ਸਾਰੀਆਂ ਨਾਰਾਂ ਜੀਵ ਰੂਪ ਇਸਤਰੀਆਂ ਨੂੰ ਤੱਕਦੀਆਂ ਹਨ ਪ੍ਰਭੂ ਨੂੰ, ਪ੍ਰਮਾਤਮਾ ਨੂੰ ਹਰ ਕੋਈ ਇੱਕੋ ਭਾਉ ਦੇ ਨਾਲ ਪ੍ਰੇਮ ਦੇ ਨਾਲ ਤੱਕਦਾ ਹੈ, ਪਰ ਸਾਰਿਆਂ ਨੂੰ ਉਹ ਮਿਲ ਨਹੀਂ ਜਾਂਦਾ। ਨਾਰਾਂ ਆਪਸੀ ਜੀਵ ਰੂਪ ਜੀਵ ਜਿਹੜੇ ਆ ਪ੍ਰਾਨੀ ਜੀਵ, ਉਹ ਪ੍ਰਮਾਤਮਾ ਦੀਆਂ ਇਸਤਰੀਆਂ ਹਨ, ਨਾਰਾਂ ਹਾਂ। ਤੇ ਇਸਤਰੀ ਦੀ ਧਾਰ ਲੈ ਕੇ ਸਾਨੂੰ ਭਗਤ ਜੀ ਕਹਿ ਰਹੇ ਹਨ, ਕਹਿੰਦੇ ਇੱਕੋ ਸੁਭਾਅ ਦੇ ਨਾਲ ਸਾਰੇ ਜੀਵ ਮਾਲਕ ਨੂੰ ਪ੍ਰੇਮ ਕਰਦੇ ਹਨ। ਏਕ ਭਾਏ ਦੇਖੋ ਸਭ ਨਾਰੀ, ਸਾਰੇ ਜੀਵ ਉਹਨੂੰ ਇੱਕੋ ਪ੍ਰੇਮ ਨਾਲ ਤੱਕਦੇ ਹਨ। ਕਿਆ ਜਾਣੋ ਸੈ ਕੌਣ ਪਿਆਰੀ, ਪਰ ਕੋਈ ਜਾਣਦਾ ਨਹੀਂ ਕਿ ਉਹ ਪਰਮੇਸ਼ਰ ਨੂੰ ਕਿਹੜੀ ਜੀਵ ਰੂਪ ਇਸਤਰੀ ਪਿਆਰੀ ਲੱਗਦੀ ਹੈ, ਚੰਗੀ ਲੱਗਦੀ ਹੈ। ਭਾਉ ਤਾਂ ਸਾਰੇ ਰੱਖਦੇ ਆ ਨਾ ਆਪਾਂ, ਪ੍ਰੇਮ ਤਾਂ ਸਾਰੇ ਕਰਦੇ ਕਿ ਸਾਨੂੰ ਉਹਦੇ ਦਰਸ਼ਨ ਹੋ ਜਾਣ, ਉਹ ਮਾਲਕ ਸਾਨੂੰ ਮਿਲ ਜਾਵੇ।
ਪਰ ਉਹ ਮਾਲਕ ਦੀ ਮਰਜ਼ੀ ਹੈ ਨਾ ਪ੍ਰਭੂ ਦੀ ਕਿ ਉਹ ਉਹਨੂੰ ਕਿਹੜਾ ਪਿਆਰਾ ਲੱਗਦਾ। ਕਹਿੰਦੇ ਆ ਕਿਆ ਜਾਣੋ ਸੋ ਕੌਣ ਪਿਆਰੀ, ਕਹਿੰਦੇ ਉਹ ਪ੍ਰਮਾਤਮਾ ਨੂੰ ਕਿਹੜੀ ਪਿਆਰੀ ਲੱਗਦੀ ਹੈ। ਕਹੋ ਨਾਨਕ ਜਾਂ ਕੇ ਮਸਤਕ ਭਾਗ। ਅੱਗੇ ਜਵਾਬ ਦਿੰਦੇ ਆ, ਅਸਰ ਦਿੰਦੇ ਹਨ ਭਗਤ ਜੀ। ਸਭ ਪਰਹਰ ਤਾ ਕੋ ਮਿਲੇ ਸੁਹਾਗ। ਕਹਿੰਦੇ ਉਹ ਉਹਨੂੰ ਚੰਗੀ ਲੱਗਦੀ ਹੈ ਜਿਹਦੇ ਭਾਗ ਚੰਗੇ ਹਨ। ਵੀਰ ਸਾਹਿਬ ਜੀ ਕਹਿੰਦੇ ਕਹੋ ਕਬੀਰ ਜਨ ਕੇ ਮਸਤਕ ਭਾਗ। ਮੈਂ ਕਹਿੰਦਾ, ਕਬੀਰ ਸਾਹਿਬ ਜੀ ਕਹਿੰਦੇ ਅਸੀਂ ਕਹਿੰਦੇ ਆ ਕਿ ਜਿਹਦੇ ਭਾਗ ਚੰਗੇ ਹਨ, ਲੇਖ ਚੰਗੇ ਹਨ। ਭਗਤ ਜੀ ਕਹਿੰਦੇ ਸਭ ਪਰਹਰ, ਉਹਨੂੰ ਉਹ ਪਿਆਰੀ ਲੱਗਦੀ ਹੈ, ਪਰਮਾਤਮਾ ਨੂੰ ਉਹ ਚੰਗੀ ਲੱਗਦੀ ਹੈ। ਜੀਵ ਰੂਪ ਇਸਤਰੀ, ਉਹ ਮਨੁੱਖ, ਉਹ ਪ੍ਰਾਨੀ, ਉਹ ਜਗਿਆਸੂ ਭਲਾ ਲੱਗਦਾ। ਸਭ ਪਰਹਰ ਤਾਂ ਕੋ ਮਿਲੇ ਸੋ ਭਾਗ। ਕਹਿੰਦੇ ਉਹ ਭਾਗਾਂ ਦੇ ਮੁਤਾਬਿਕ ਉਹਦਾ ਮੇਲ ਹੁੰਦਾ, ਉਹ ਪ੍ਰਭੂ ਨਾਲ ਅਸੀਂ ਮੇਲ ਬਣਾ ਸਕਦੇ ਹਾਂ, ਪ੍ਰਭੂ ਨੂੰ ਪ੍ਰਸੰਨ ਕਰ ਸਕਦੇ ਹਾਂ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ। ਜਾ ਕੇ ਹਰ ਸਾ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਅਗਲੇ ਸ਼ਬਦ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ ਭਗਤ ਜੀ, ਕਹਿੰਦੇ ਜਿਹਨੂੰ ਠਾਕ ਜਿਹੜਾ ਕੋਈ ਜਗਿਆਸੂ ਨਾ ਮਨੁੱਖ ਉਹਨੂੰ ਠਾਕੁਰ ਨੂੰ ਭਗਤ ਜੀ ਕਹਿੰਦੇ ਭਾਈ ਬਣਾ ਲੈਂਦਾ। ਆਪਾਂ ਇਹ ਭਾਈ ਸ਼ਬਦ ਦੇ ਕਈ ਅਰਥ ਬਣਦੇ ਹਨ। ਕਈ ਜਗ੍ਹਾ ਤੇ ਭਾਈ ਸ਼ਬਦ ਪ੍ਰੇਮ ਦਾ ਲਫ਼ਜ਼ ਹੈ, ਕਈ ਜਗ੍ਹਾ ਤੇ ਅਸੀਂ ਵਰਤਦੇ ਹਾਂ। ਇੱਥੇ ਮਾ ਭਗਤ ਜੀ ਵਰਤ ਰਹੇ ਹਨ, ਕਹਿੰਦੇ ਜਾਂ ਕਾ ਠਾਕੁਰ ਸਾ ਭਾਈ, ਕਹਿੰਦੇ ਜਿਨ੍ਹਾਂ ਦਾ ਉਹ ਠਾਕੁਰ ਭਾਈ ਬਣ ਗਿਆ ਨਾ, ਉਹਨੂੰ ਦੂਜਿਆਂ ਦੀ ਸੰਸਾਰੀ ਰਿਸ਼ਤਿਆਂ ਦੀ ਫਿਰ ਲੋੜ ਨਹੀਂ ਪੈਂਦੀ, ਕਿਉਂਕਿ ਜਿਹਨੇ ਠਾਕੁਰ ਨਾਲ ਹੀ ਪ੍ਰੇਮ ਕਰ ਲਿਆ ਉਹਨੂੰ ਹੀ ਭਾਈ ਬਣਾ ਲਿਆ। ਜਾਂ ਕਾ ਠਾਕੁਰ ਹਰਸਾ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਕਹਿੰਦੇ ਫਿਰ ਮੁਕਤੀ ਲੱਭਣ ਦੀ ਲੋੜ ਨਹੀਂ ਪੈਂਦੀ ਉਸ ਗੁਰਸਿੱਖ ਨੂੰ। ਕਹਿੰਦੇ ਉਹ ਭਗਤ ਦੇ ਪਿੱਛੇ ਮੁਕਤੀ ਦੌੜਦੀ ਹੈ। ਜਿਸੇ ਅਸੀਂ ਮੁਕਤੀ ਲੱਭਦੇ ਫਿਰਦੇ ਹਾਂ, ਇਹ ਸ਼ਬਦ ਭਾਵੇਂ ਕੱਲ੍ਹ ਵੀ ਅਸੀਂ ਪੜ੍ਹਿਆ ਸੀ, ਪਰ ਰਿਕਾਰਡਿੰਗ ਨਾ ਹੋਣ ਕਾਰਨ ਦੁਬਾਰਾ ਪੜ੍ਹ ਰਹੇ ਹਾਂ ਦੋ ਸ਼ਬਦ। ਇੱਥੇ ਵੀ ਭਗਤ ਜੀ ਬਚਨ ਕਰਦੇ ਹਨ, ਮੁਕਤ ਅਨੰਤ ਪੁਕਾਰਨ ਜਾਈ। ਕਹਿੰਦੇ ਮੁਕਤੀ ਉਹਦੇ ਪਿੱਛੇ ਤੁਰੀ ਫਿਰਦੀ ਹੈ, ਪਰ ਭਗਤ ਇਹ ਚੀਜ਼ ਦਾ ਖਿਆਲ ਨਹੀਂ ਰੱਖਦੇ, ਉਹ ਮਨਸਾ ਨਹੀਂ ਰੱਖਦੇ ਕਿ ਅਸੀਂ ਮੁਕਤ ਹੋਈਏ। ਉਹਨਾਂ ਦਾ ਪ੍ਰੇਮ ਹੀ ਸੱਚੇ ਮਾਲਕ ਨਾਲ ਹੁੰਦਾ ਹੈ, ਸੱਚੇ ਨਾਲ ਉਹਨਾਂ ਦੀ ਤਾਂਘ ਹੁੰਦੀ ਹੈ, ਪ੍ਰੇਮ ਹੁੰਦਾ। ਉਹਨਾਂ ਮੁਕਤੀ ਤੋਂ ਕੀ ਲੈਣ ਦੇਣ, ਉਹ ਤੇ ਆਪਸੀ ਲੱਭਦੇ ਫਿਰਦੇ ਆ ਕਿ ਉਹਨਾਂ ਨੂੰ ਪਤਾ ਹੈ ਕਿ ਆਮ ਚੀਜ਼ ਹੈ, ਮੁਕਤੀ ਤਾਂ ਮਿਲ ਹੀ ਜਾਣੀ ਹੈ। ਅਸੀਂ ਪ੍ਰੇਮਾ ਭਗਤੀ ਕਰ ਲਈ, ਉਹਦੀ ਪਰਮੇਸ਼ਰ ਦੇ ਦਰਬਾਰੇ ਕਰ ਲਈਏ, ਉਹ।
ਉਹਨਾਂ ਦੇ ਹਿਰਦੇ ਵਿੱਚ ਤਾਂ ਕੀ ਉਛਾਲੀ ਇੰਨੀ ਹੁੰਦੀ ਹੈ, ਪ੍ਰੇਮ ਹੀ ਇੰਨਾ ਹੁੰਦਾ ਪਰਮਾਤਮਾ ਪ੍ਰਤੀ, ਉਹ ਠਾਕਰ ਪ੍ਰਤੀ, ਇਸ ਕਰਕੇ ਉਹ ਮਾਲਕ ਨਾਲ ਹੀ ਰਿਸ਼ਤਾ ਬਣਾਈ ਰੱਖਦੇ ਹਨ, ਉਹ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਹਨ। ਉਹਨਾਂ ਦੀ ਸੂਝ ਬੂਝ ਜਿਹੜੀ ਹੈ ਨਾ, ਸਾਡੀ ਮੱਤ ਥੋੜ੍ਹੀ ਹੈ, ਅਸੀਂ ਨਿਆਣੇ ਆ, ਪਰ ਉਹਨਾਂ ਦੀ ਮੱਤ ਜਿਹੜੀ ਹੈ, ਸੂਝ ਬੂਝ ਵੱਡੀ ਹੋ ਜਾਂਦੀ ਹੈ। ਇਸ ਕਰਕੇ ਜਿਹੜੀ ਮੁਕਤੀ ਹੈ ਅਨੰਤ ਉਪਕਾਰ ਜਾਈ ਉਪਕਾਰ ਕਰਦੀ ਹੈ, ਪਿੱਛੇ ਪਿੱਛੇ ਜਾਂਦੀ ਆ। ਅਬ ਕੋ ਰਾਮ ਭਰੋਸਾ ਤੋਰਾ। ਤੇ ਬਚਨ ਕਰਦੇ ਨੇ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕਹਿੰਦੇ ਹੁਣ ਤਾਂ ਪ੍ਰਭੂ ਜੀ ਉਹ ਤੁਹਾਡੇ ਤੇ ਭਰੋਸਾ ਹੈ, ਤੁਹਾਡੇ ਤੇ ਯਕੀਨ ਹੈ, ਤੁਹਾਡੇ ਤੇ ਵਿਸ਼ਵਾਸ ਹੈ, ਮੇਰਾ ਭਰੋਸਾ ਭਗਤ ਜੀ ਕਹਿੰਦੇ ਤੁਹਾਡੇ ਤੇ ਵੇ। ਤਬ ਕਾਹੂ ਕਾ ਕਵਨ ਨਹੋਰਾ। ਕਹਿੰਦੇ ਫਿਰ ਦੂਜਿਆਂ ਦੀ ਮੈਨੂੰ ਜ਼ਰੂਰਤ ਨਹੀਂ ਹੈ। ਤਬ ਕਾਹੂ ਕਾ, ਮਹਾਰਾਜ ਜੀ ਕਹਿੰਦੇ ਦੁਨੀਆ ਨੂੰ ਭਾਵੇਂ ਕਿਸੇ ਤੇ ਹੋਵੇ, ਕੋਈ ਕਿਸੇ ਤੇ ਭਰੋਸਾ ਬਣਾਉਂਦਾ, ਕੋਈ ਕਿਸੇ ਤੇ, ਪਰ ਭਗਤ ਜੀ ਕਹਿੰਦੇ RAM ਮੇਰਾ ਤੇਰੇ ਤੇ ਯਕੀਨ ਹੈ, ਭਰੋਸਾ ਹੈ, ਯਕੀਨ ਹੈ। ਰਹਾਉ ਤੀਨ ਲੋਕ ਜਾ ਕੇ ਹੈ ਭਾਰ। ਫਿਰ ਅਗਲੀ ਪੰਕਤੀ ਵਿੱਚ ਬੰਦ ਦੇ ਕੇ ਵਿਸ਼ਰਾਮ ਦੇ ਕੇ ਬਚਨ ਕਰ ਰਹੇ ਹਨ। ਕਹਿੰਦੇ ਤੀਨ ਲੋਕ, ਤਿੰਨੇ ਲੋਕਾਂ ਵਿੱਚ ਹੀ ਭਗਤ ਜੀ ਕਹਿੰਦੇ ਜਾ ਕਾ ਹਰ ਭਾਰ, ਜ਼ੋਰ ਚੱਲਦਾ, ਬਲ ਚੱਲਦਾ ਤੀਨ ਲੋਕਾਂ ਦੇ ਵਿੱਚ ਜਿਹਦੀ ਮਹਾਰਾਜ ਜੀ ਕਹਿੰਦੇ ਤਾਕਤ ਚੱਲ ਰਹੀ ਹੈ, ਇੱਕ ਲੋਕ ਦੀ ਨਹੀਂ ਤਿੰਨ ਲੋਕ ਵਿੱਚ ਜਿਹਦਾ ਹੁਕਮ ਚੱਲਦਾ। ਤੇ ਬਚਨ ਕਰਦੇ ਸੋ ਕਾਹੇ ਨਾ ਕਰੇ ਪ੍ਰਤਪਾਰ। ਫਿਰ ਸਾਡਾ ਭਗਤ ਜੀ ਕਹਿੰਦੇ ਕਿਉਂ ਨਹੀਂ ਯਕੀਨ ਹੈ? ਕਹਿੰਦੇ ਤਿੰਨਾਂ ਲੋਕਾਂ ਦਾ ਜਿਹੜਾ ਸਾਈਂ ਹੈ, ਮਾਲਕ ਹੈ, ਕਹਿੰਦੇ ਫਿਰ ਸਾਡਾ ਵੀ ਯਕੀਨ ਬਣਨਾ ਚਾਹੀਦਾ, ਉਹ ਸਾਨੂੰ ਵੀ ਪਾਲਦਾ ਹੈ, ਸਾਡੀ ਪ੍ਰਤਪਾਲਣਾ ਵੀ ਉਹੀ ਕਰੇਗਾ। ਕਹੋ ਕਬੀਰ ਇਹ ਬੁੱਧ ਵਿਚਾਰੀ ਕਿਆ ਬਸ ਸਿਉ ਬਾ ਬਿਖ ਦੇ ਮੋਤਾਰੀ। ਕਬੀਰ ਸਾਹਿਬ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ ਹਨ। ਕਹਿੰਦੇ ਕਬੀਰ ਸਾਹਿਬ ਜੀ ਕਹੋ ਕਬੀਰ ਇਹ ਬੁੱਧ ਵਿਚਾਰੀ, ਮੈਂ ਕਹਿਣਾ ਕਰਦਾ ਵਾਂ। ਕਹਿੰਦੇ ਐਸੀ ਬੁੱਧ ਬਖਸ਼ੋ, ਗਿਆਨ ਬਖਸ਼ੋ ਜੀ, ਕਿਆ ਵਸ ਜਾਓ ਬਿਖ ਦੇ ਮੋਤਾਰੀ। ਕਹਿੰਦੇ ਜੇ ਮਾਂ ਹੀ ਜ਼ਹਿਰ ਦੇ ਦੇਵੇ, ਕਹਿੰਦੇ ਜੇ ਬੱਚੇ ਨੂੰ, ਆਪਣੇ ਪੁੱਤਰ ਨੂੰ ਮਾਂ ਹੀ ਜ਼ਹਿਰ ਦੇ ਦੇਵੇ, ਫਿਰ ਦੂਜਿਆਂ ਦਾ ਥੋੜਾ ਵਸ ਚੱਲਦਾ ਹੈ। ਕਿਆ ਬਸ, ਕਹਿੰਦੇ ਕਿਆ ਬਸ, ਇੱਥੇ ਵਿਸ਼ਰਾਮ ਵੱਜਦਾ ਹੈ। ਕਿਆ ਬਸ ਜਿਉ ਬਿਖ ਦੇ ਮੋਹ ਤਾਰੀ। ਕਹਿੰਦੇ ਬਿਖ ਦੇ ਕੇ, ਜ਼ਹਿਰ ਦੇ ਕੇ, ਮਾਂ ਤਾਰੀ ਤੋਂ ਭਾਵ ਮਾਂ, ਜੇ ਮਾਂ ਹੀ ਜ਼ਹਿਰ ਦੇ ਦੇਵੇ ਫਿਰ ਦੂਜੇ ਪਰਿਵਾਰ ਦਾ ਕਿੱਥੇ ਵਸ ਚੱਲਦਾ। ਕਹਿੰਦੇ ਬੱਚੇ ਨੂੰ ਜੇ ਮਾਂ ਜ਼ਹਿਰ ਦੇ ਦੇਵੇ, ਕਹਿੰਦੇ ਫਿਰ ਸਾਡਾ ਉਹਦੇ ਤੇ ਕੀ ਵੱਸ ਹੈ, ਅਸੀਂ ਕਿਵੇਂ ਬਚਾ ਸਕਦੇ ਹਾਂ? ਜੇ ਮਾਂ ਹੀ ਇੰਨਾ ਮੋਹ ਕਰਦੀ ਹੈ ਬੱਚੇ ਨਾਲ, ਇੰਨਾ ਉਹਦਾ ਪ੍ਰੇਮ ਹੈ, ਕੋਈ ਕਹੇ ਲੈ ਤੂੰ ਜ਼ਹਿਰ ਖਾ ਲੈ, ਤੇ ਫਿਰ ਆਪਣਾ ਥੋੜਾ ਬਸ ਸਾਰੇ ਪਰਿਵਾਰ ਦਾ ਉਸੇ ਵੱਸ ਨਹੀਂ ਚੱਲੇਗਾ। ਕਹਿੰਦੇ ਇਸ ਤਰ੍ਹਾਂ ਇਹ ਮਨ ਰੂਪੀ ਮਾਂ ਜੇ ਆਤਮਾ ਨੂੰ ਕਹਿੰਦੇ ਫੁਰਨਿਆਂ ਰੂਪੀ ਜ਼ਹਿਰ ਦੇਈ ਜਾਂਦੀ ਹੈ, ਤੇ ਫਿਰ ਇੰਦਰੇ ਇੰਦਰੀਆਂ ਦਾ ਕੀ ਵੱਸ ਹੈ? ਕਹਿੰਦੇ ਉੱਥੇ ਤਾਂ ਅਸੀਂ ਬਚਾ ਨਹੀਂ ਨਾ ਸਕਦੇ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ ਜੀ, ਬਿਨ ਸਤ ਸਤੀ ਕੈਸੇ ਹੋਏ ਨਾਰ। ਭਗਤ ਜੀ ਇਸ ਸ਼ਬਦ ਵਿੱਚ ਫਿਰ ਬਚਨ ਕਰਦੇ ਨੇ ਪੰਡਤ ਨੂੰ, ਪੰਡਤ ਨਾਲ ਚਰਚਾ ਕਰਦੇ ਹਨ ਵੀਰ ਸਾਹਿਬ ਜੀ। ਬਿਨ ਸਤ ਸਤੀ ਕੈਸੇ ਹੋਏ ਕੈਸੇ ਨਾਰ, ਪੰਡਤ ਦੇਖੋ ਹਿਰਦੇ ਵਿਚਾਰ। ਕਹਿੰਦੇ ਬ੍ਰਾਹਮਣ ਜੀ, ਪੰਡਤ ਜੀ, ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਦੇਖੋ। ਕਹਿੰਦੇ ਵਿਚਾਰ ਕਰੋ ਆਪਣੇ ਮਨ ਦੇ ਨਾਲ। ਕਹਿੰਦੇ ਸੱਤ ਤੋਂ ਬਿਨਾਂ ਕੋਈ ਸਤੀ ਨਹੀਂ ਹੋ ਸਕਦੀ ਨਾਰ। ਜਿਹਦੇ ਅੰਦਰ ਉਹ ਸੱਤ ਨਹੀਂ, ਭਗਤ ਜੀ ਕਹਿੰਦੇ ਜਿਹਦੇ ਅੰਦਰ ਉਹ ਮਹਾਰਾਜ ਜੀ ਕਹਿੰਦੇ ਸੂਝ ਬੂਝ ਨਹੀਂ, ਉਹ ਗਿਆਤ ਨਹੀਂ, ਉਹ ਸਤੀ ਨਹੀਂ ਬਣ ਸਕਦੀ। ਪਤੀਵਰਤਾ ਇਸਤਰੀ ਜਿਹੜੀ ਆ ਉਹ ਵੀ ਸਤੀ ਬਣਦੀ ਹੈ, ਜਿਹੜੀ ਸੱਤ ਰਹਿੰਦੀ ਹੈ ਸਦਾ ਹੀ, ਸੁੱਚੀ ਸਤੀ ਰਹਿੰਦੀ ਹੈ ਭਾਵ। ਕਹਿੰਦੇ ਬਿਨ ਸਤ ਸਤੀ ਕੈਸੇ ਕਹਿੰਦੇ ਹੋਏ ਨਾਰ। ਕਹਿੰਦੇ ਨਾਰ ਜਿਹੜੀ ਹੈ, ਇਸਤਰੀ ਜਿਹੜੀ ਹੈ, ਉਹ ਸੱਤ ਤੋਂ ਬਿਨਾਂ ਸਤੀ ਨਹੀਂ ਹੋ ਸਕਦੀ। ਪ੍ਰੀਤ ਬਿਨਾਂ ਜੈਸੇ ਬੱਧੇ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਤੇ ਅਗਲੀਆਂ ਪੰਕਤੀਆਂ ਵਿੱਚ ਪੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਪ੍ਰੀਤ ਤੋਂ ਬਿਨਾਂ ਸਨੇਹ ਨਹੀਂ ਅਸੀਂ ਕਰ ਸਕਦੇ। ਜੇ ਸਾਡੀ ਸੱਚੀ ਪ੍ਰੀਤ ਹੈ ਤਾਂ ਤਾਂ ਹੀ ਅਸੀਂ ਕਿਸੇ ਨਾਲ ਸਨੇਹ ਕਰਾਂਗੇ। ਜੇ ਪ੍ਰੇਮ ਕਰਦੇ ਹਾਂ ਤਾਂ ਸਨੇਹ ਵੀ ਤਾਂ ਹੀ ਬਣਦਾ। ਜਬ ਲਗ ਰਸ ਤਬ ਲਗ ਨਹੀਂ ਨੇਹ। ਕਹਿੰਦੇ ਜਿੰਨਾ ਚਿਰ ਹਿਰਦੇ ਵਿੱਚ ਜਿਹੜੀ ਚੀਜ਼ ਨਾਲ ਅਸੀਂ ਰਸ ਕਰਦੇ ਹਾਂ ਨਾ ਜਿਹਦਾ, ਉਹਦੇ ਨਾਲ ਹੀ ਨੇਹ ਕਰਦੇ ਹਾਂ। ਜਿਵੇਂ ਸੰਸਾਰੀ ਮਾਇਆ ਦੇ ਨਾਲ, ਮੋਹ ਦੇ ਨਾਲ, ਮਮਤਾ ਜਿਹੜੀ ਹੈ ਨਾ, ਉਹਦੇ ਨਾਲ ਸਾਡਾ ਮੋਹ ਹੁੰਦਾ ਸੰਸਾਰੀ ਜੀਵਾਂ ਦੇ ਨਾਲ, ਜਿਹਨੂੰ ਮਹਾਰਾਜ ਜੀ ਕਹਿੰਦੇ ਮਾਇਆ ਮਮਤਾ ਮੋਹਣੀ, ਜਿਨ ਵਿਨ ਦੰਤਾ ਜਗ ਖਾਇਆ, ਜਬ ਲਗ ਰਸ ਤਬ ਲਗ ਨਹੀਂ ਨੇਹੁ। ਕਹਿੰਦੇ ਜਿੰਨਾ ਚਿਰ ਹਿਰਦੇ ਵਿੱਚ ਸੰਸਾਰੀ ਰਸਾਂ ਦਾ ਮੋਹ ਹੈ ਨਾ, ਪਦਾਰਥਾਂ ਦਾ ਰਸਾਂ ਦਾ ਮੋਹ ਕਰਦੇ ਹਾਂ ਅਸੀਂ, ਉਹਨਾਂ ਤੇ ਉਹਨਾਂ ਚਿਰ ਉਹ ਪਰਮੇਸ਼ਰ ਨਾਲ ਨੇਹੁ ਨਹੀਂ ਕਰ ਸਕਦੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਸਾਹਨ ਸਤ ਕਰੇ ਜੀ ਆਪਣੇ, ਸੋ ਰਵੈ ਇਉ ਮਿਲੇ ਨਾ ਸੁਪਨੇ। ਦੇਖੋ ਕਹਿੰਦੇ ਜਿਹੜੇ ਸਾਹਨ ਸਤ, ਭਗਤ ਜੀ ਅਗਲੀਆਂ ਪੰਕਤੀਆਂ ਵਿੱਚ ਬਚਨ ਕਰਦੇ ਹਨ। ਕਹਿੰਦੇ ਜਿਹੜੇ ਸੰਸਾਰ ਦੇ ਨਾਲ ਮੋਹ ਕਰਦੇ ਹਨ, ਕਹਿੰਦੇ ਉਹਨਾਂ ਨੂੰ ਫਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜੋ ਰਮਾਈਏ ਕੋ ਮਿਲੇ ਨਾ ਸੁਪਨੇ। ਕਹਿੰਦੇ ਉਹ ਸੁਪਨੇ ਵਿੱਚ ਵੀ ਰਾਮ ਨੂੰ ਦੇਖ ਨਹੀਂ ਸਕਦੇ, ਸੁਪਨੇ ਵਿੱਚ ਵੀ ਉਹਦੇ ਦੀਦਾਰ ਨਹੀਂ ਕਰ ਸਕਦੇ, ਜੋ ਸੰਸਾਰੀ ਮੋਹ ਮਮਤਾ ਦੇ ਵਿੱਚ ਫਸੇ ਹੋਏ ਜੀਵ ਹਨ। ਕਹਿੰਦੇ ਜਿਹੜੇ ਸੰਸਾਰੀ ਪਦਾਰਥਾਂ ਦੇ ਨਾਲ, ਜੀਵਾਂ ਦੇ ਨਾਲ ਜਿਨ੍ਹਾਂ ਦਾ ਮੋਹ ਹੈ, ਉਹ ਪਰਮਾਤਮਾ ਤੋਂ ਵਾਂਝੇ ਰਹਿ ਜਾਂਦੇ ਹਨ। ਰਾਮਈਏ ਕੋ ਮਿਲੇ ਨਾ ਸੁਪਨੇ, ਕਹਿੰਦੇ ਉਹ ਰਾਮ ਨੂੰ, ਰਮੇ ਹੋਏ ਮਾਲਕ ਨੂੰ ਸੁਪਨੇ ਵਿੱਚ ਵੀ ਉਹਦੇ ਦੀਦਾਰ ਨਹੀਂ ਪਾ ਸਕਦੇ। ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਇਹ ਤਨ ਮਨ ਧਨ ਤੇ ਗ੍ਰਹਿ ਜਿਹੜਾ ਸਰੀਰ ਹੈ, ਸਰੀਰ ਨੂੰ ਗ੍ਰਹਿ ਕਹਿੰਦੇ ਆ। ਭਗਤ ਜੀ ਕਹਿੰਦੇ ਸਾਰੀਆਂ ਚੀਜ਼ਾਂ, ਕਹਿੰਦੇ ਸੋ ਸੁਹਾਗਣ ਕਹੀਏ ਕਬੀਰ, ਜਿਨ੍ਹਾਂ ਨੇ ਤਨ ਵੀ ਮਨ ਵੀ ਧਨ ਵੀ ਅਤੇ ਸਰੀਰ ਵੀ ਉਹਨੂੰ ਦੇਤਾ, ਸੌਂਪਤਾ ਹਰੀ ਨੂੰ। ਕਬੀਰ ਸਾਹਿਬ ਜੀ ਕਹਿੰਦੇ ਉਹੀ ਸੁਹਾਗਵੰਤੀ ਹੈ। ਜਿਸ ਤਰ੍ਹਾਂ ਇੱਥੇ ਉਦਾਹਰਣ ਭਗਤ ਜੀ ਕਹਿੰਦੇ ਲਈਏ, ਤਨ ਮਨ ਧਨ, ਜਿਹੜੀ ਇਸਤਰੀ ਆਪਣੇ ਘਰ ਸੌਂਪ ਦਿੰਦੀ ਹੈ ਨਾ ਪਤੀ ਨੂੰ, ਤਨ ਮਨ ਧਨ ਸਾਰਾ ਕੁਛ ਹੀ ਸਰੀਰ ਤੱਕ ਸੌਂਪਦੀ ਹੈ, ਉਹ ਪਤੀਵਰਤਾ ਖਵਾਉਂਦੀ ਹੈ। ਧਾਰਮਿਕ ਗ੍ਰੰਥਾਂ ਦੇ ਮੁਤਾਬਕ ਪਤੀਵਰਤਾ ਉਹ ਹੁੰਦੀ ਹੈ ਜਿਹੜੀ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੈ, ਘਰ ਸਾਂਭਦੀ ਹੈ, ਪਤੀ ਨੂੰ ਸਾਂਭਦੀ ਹੈ। ਭਗਤ ਜੀ ਕਹਿੰਦੇ ਉਹ ਸੁਹਾਗਵੰਤੀ ਹੈ, ਸੋਭਾਵੰਤੀ ਇਸਤਰੀ ਹੈ। ਤੇ ਭਗਤ ਜੀ ਕਹਿੰਦੇ ਪਰਮਾਤਮਾ ਨੂੰ ਜਿਹੜਾ ਮਨੁੱਖ, ਜਿਹੜਾ ਜੀਵ ਤਨ ਮਨ ਅਤੇ ਧਨ ਗ੍ਰਹਿ ਸਰੀਰ ਦੇ ਦਿੰਦਾ, ਕਹਿੰਦੇ ਉਹ ਸੋਭਾਵੰਤ ਮਨੁੱਖ ਹੈ। ਕਹਿੰਦੇ ਸੋਈ ਸੁਹਾਗਣ ਕਹੀਏ ਕਬੀਰ, ਕਹਿੰਦੇ ਕਬੀਰ ਜੀ ਕਹਿੰਦੇ ਉਹੀ ਸੋਭਾਵੰਤੀ ਸੁਹਾਗਣ ਹੈ, ਉਹ ਪਤੀ ਪਰਮੇਸ਼ਰ ਨੂੰ ਪ੍ਰਸੰਨ ਕਰ ਲੈਂਦੀ ਹੈ। ਇੱਥੇ ਤੇਈ ਸ਼ਬਦ ਸੰਪੂਰਨ ਹੁੰਦੇ ਹਨ। ਅਗਲਾ ਸ਼ਬਦ ਭਗਤ ਜੀ ਚੌਵਾਂ ਆਰੰਭ ਕਰਦੇ ਹਨ। ਗੌੜੀ ਕਬੀਰ ਜੀ ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਵਾਰ। ਇੱਥੇ ਵਿਖਿਆ ਦੀ ਗੱਲ ਕਰਦੇ ਹਨ, ਮੋਹ ਮਮਤਾ ਦੀ ਮਾਇਆ ਦੀ। ਵਿਖਿਆ ਮਾਇਆ ਨੂੰ ਕਹਿੰਦੇ ਹਨ। ਕਹਿੰਦੇ ਵਿਖਿਆ ਹੀ ਸੰਸਾਰ ਹੈ, ਇਹ ਸੰਸਾਰ ਨੂੰ ਵਿਖਿਆ ਕਹਿੰਦੇ ਹਨ ਭਗਤ ਕਬੀਰ ਜੀ। ਕਹਿੰਦੇ ਵਿਖਿਆ ਵਿਆਪਿਆ ਸਗਲ ਸੰਸਾਰ, ਕਹਿੰਦੇ ਸਾਰਾ ਸੰਸਾਰ ਹੀ ਵਿਖਿਆ ਦੇ ਵਿੱਚ ਵਿਆਪਿਆ ਪਿਆ ਹੈ, ਫਸਿਆ ਪਿਆ ਹੈ। ਵਿਖਿਆ ਲੈ ਡੂਬੀ ਪਰਵਾਰ, ਕਹਿੰਦੇ ਵਿਖਿਆ ਹੀ ਹੈ ਜਿਹੜੀ ਮਾਇਆ ਹੀ ਹੈ ਨਾ ਮਮਤਾ, ਜਿਹੜੀ ਸੰਸਾਰ ਨੂੰ ਤੇ ਪਰਿਵਾਰ ਨੂੰ ਲੈ ਡੁੱਬਦੀ ਹੈ। ਰੇ ਨਰ ਨਾਵ ਚੌੜ ਕਤ ਬੋੜੀ, ਬੋੜੀ ਤੋਂ ਭਾਵ ਬੇੜੀ, ਬੇੜਾ ਜਿਹੜਾ ਹੁੰਦਾ ਨਾ ਜਿੱਤੇ ਚੜ੍ਹ ਕੇ ਸਮੁੰਦਰ ਪਾਰ ਕਰੀਦਾ। ਤੇ ਭਗਤ ਜੀ ਕਹਿੰਦੇ ਪਾਣੀ ਤੋਂ ਬਿਨਾਂ ਹੀ ਰੜੇ ਮੈਦਾਨ ਵਿੱਚ ਬੇੜਾ ਜਿਹੜਾ ਨਾਸ ਕਰ ਰਿਹਾ ਜੀਵ। ਇਹ ਨਰ ਨਾਵ ਚੜੋ ਚੜ੍ਹੈ, ਭਗਤ ਜੀ ਕਹਿੰਦੇ ਸਨਾਵ ਤੇ ਇਸ ਬੇੜੀ ਤੇ ਜੇ ਚੜ੍ਹਿਆ ਹੈ ਉਹਨੂੰ ਪਾਰ ਕਰ ਲੈ। ਕਹਿੰਦੇ ਪਰ ਮਨੁੱਖ ਤਾਂ ਰੜੇ ਮੈਦਾਨ ਵਿੱਚ ਬੇੜੀ ਨੂੰ ਚਲਾਉਣਾ ਚਾਹੁੰਦਾ ਹੈ ਨਾ, ਤੇ ਰੜੇ ਮੈਦਾਨ 'ਚ ਬੇੜੀ ਚੱਲ ਨਹੀਂ ਸਕਦੀ। ਬੇੜਾ ਤਾਂ ਜਲ ਵਿੱਚ ਹੀ ਚੱਲਣਾ, ਸਮੁੰਦਰ 'ਚ, ਸਾਗਰ 'ਚ।
ਕਹਿੰਦੇ ਪਰ ਮਨੁੱਖ ਜਿਹੜਾ ਉਲਟ ਚੱਲਦਾ, ਮਾਨਸ ਮਨੁੱਖ ਜਿਹੜਾ, ਪ੍ਰਾਨੀ ਜਿਹੜਾ, ਉਹਦਾ ਸੁਭਾਅ ਉਲਟ। ਰੇ ਨਰ ਨਾਵ ਚੌੜ ਕਤ ਬੋੜੀ, ਬੋੜੀ ਤੋਂ ਭਾਵ ਬੇੜੀ। ਕਹਿੰਦੇ ਬੇੜੀ ਤੇ ਚੜ ਗਿਆ, ਪਰ ਬੇੜੀ ਤਾਂ ਤੇਰੀ ਰੜੇ ਮੈਦਾਨ ਵਿੱਚ ਖੜੀ ਆ, ਉਤਰੀ ਹੈ, ਇਹਨੂੰ ਅੱਗੇ ਕਿਵੇਂ ਚਲਾਏਗਾ? ਤਾਂ ਹੀ ਚਲਾਏਗਾ ਤੇ ਗੁਣਾ ਰੂਪੀ ਜਲ ਹੋਵੇਗਾ। ਇਸ ਸਾਗਰ ਵਿੱਚ ਗੁਣਾ ਰੂਪੀ ਜਲ ਚਾਹੀਦਾ, ਤਾਂ ਹੀ ਬੇੜੀ ਨੇ ਤਰਨਾ ਹੈ। ਹਰ ਸਿਉ ਤੋੜ ਵਿਖਿਆ ਸੰਗ ਜੋੜੀ। ਕਹਿੰਦੇ ਤੂੰ ਤਾਂ ਹਰੀ ਨਾਲ ਤੋੜ ਕੇ ਲਿਵ, ਸੁਰਤੀ ਵਿਖਿਆ ਰੂਪੀ ਚੀਜ਼ਾਂ ਨਾਲ ਜੋੜੀ ਹੋਈ ਹੈ। ਸੁਰਤੀ ਜਿਹੜੀ ਹੈ ਹਰ ਸਿਉ ਤੋੜ ਵਿਖਿਆ ਵਿਖਿਆ ਸੰਗ ਜੋੜੀ, ਇਹ ਸੰਸਾਰ ਰੂਪੀ ਦਿਖਿਆ ਦੇ ਵਿੱਚ ਮਾਇਆ ਮਮਤਾ ਦੇ ਵਿੱਚ ਮੋਹ ਜੋੜਿਆ ਹੋਇਆ ਹੈ। ਪਰਮੇਤਨ ਪਰਮਾਤਮਾ ਨਾਲੋਂ, ਪਰਮੇਸ਼ਰ ਨਾਲੋਂ ਲਿਵ ਸੁਰਤੀ ਤੋੜ ਲਈ ਹੈ। ਰਹਾਉ। ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ, ਸੁਰ ਨਰ ਦਾਧੇ ਲਾਗੀ ਆਗ। ਕਹਿੰਦੇ ਸੁਰ ਵੀ ਅਤੇ ਮਨੁੱਖ ਵੀ ਅਤੇ ਦੇਵਤੇ ਵੀ ਕਹਿੰਦੇ ਇਸ ਅੱਗ ਵਿੱਚ ਜਲਦੇ ਫਿਰਦੇ ਹਨ, ਸੜਦੇ ਫਿਰਦੇ ਹਨ। ਕਿਉਂਕਿ ਦੇਵਤੇ ਵੀ ਮੋਹ ਕਰਦੇ ਹਨ, ਹੰਕਾਰ ਕਰਦੇ ਹਨ ਕਿ ਮਾਨਸ ਮਨੁੱਖ ਵੀ ਜਿਹੜੇ ਹਨ ਨਰ, ਉਹ ਵੀ ਹੰਕਾਰ ਰੂਪੀ ਅੱਗ ਦੇ ਵਿੱਚ ਜਲਦੇ ਸੜਦੇ ਹਨ। ਨਿਕਟ ਨੀਰ ਪਸ ਪੀਵਸ ਨਾ ਝਾਗ। ਕਹਿੰਦੇ ਨੀਰ ਜਿਹੜਾ ਹੈ ਨਾ ਜਲ, ਅੰਮ੍ਰਿਤ ਜਲ, ਉਹ ਨੇੜੇ ਹੈ, ਨਜ਼ਦੀਕ ਹੈ, ਪਰ ਅਸੀਂ ਪੀ ਨਹੀਂ ਸਕਦੇ। ਅੰਮ੍ਰਿਤ ਰੂਪੀ ਜਲ ਹੈ ਜਿਹੜਾ ਨਿਕਟ ਹੈ, ਨੀਰ ਨਿਕਟ ਹੈ, ਹਿਰਦੇ ਦੇ ਵਿੱਚ ਹੀ ਪਿਆ ਨੀਰ, ਪਰਮਾਤਮਾ ਦਾ ਨੂਰ ਹਿਰਦੇ ਵਿੱਚ ਪਿਆ ਹੋਇਆ ਹੈ। ਭਗਤ ਜੀ ਕਹਿੰਦੇ ਨਿਕਟ ਨੀਰ, ਕਹਿੰਦੇ ਪਰ ਪਸ਼ੂ ਦੀ ਬਿਰਤੀ ਵਾਲਾ ਮਨੁੱਖ ਹੈ। ਕਹਿੰਦੇ ਬਿਰਤੀ ਪਸ਼ੂ ਵਾਲੀ ਹੈ, ਅਸੀਂ ਉਹਨੂੰ ਚੱਖਦੇ ਨਹੀਂ, ਪੀਂਦੇ ਨਹੀਂ। ਕੋਲ ਪਏ ਨੀਰ ਨੂੰ, ਜਲ ਨੂੰ ਛੱਡ ਕੇ, ਗੁਣਾਂ ਨੂੰ ਛੱਡ ਕੇ ਪੀਵਸ ਨਾ ਝਾਗ, ਕਹਿੰਦੇ ਉਹਨੂੰ ਪੀ ਨਹੀਂ ਸਕਦੇ। ਆਲਸੀ ਇੰਨੇ ਹੋ ਗਏ ਨਾ, ਅੰਦਰ ਪਿਆ ਗਿਆਨ ਨੂੰ ਅਸੀਂ ਛਕ ਨਹੀਂ ਸਕਦੇ, ਪ੍ਰਗਟ ਨਹੀਂ ਕਰ ਸਕਦੇ। ਭਗਤ ਜੀ ਦਾ ਕਹਿਣ ਤੋਂ ਭਾਵ ਇਹ ਹੈ, ਨਿਕਟ ਨੀਰ ਪਸ, ਪਸ਼ੂ ਬਿਰਤੀ ਵਾਲਾ ਮਨੁੱਖ ਪੀਵਸ ਨਾ ਝਾਗ। ਕਹਿੰਦੇ ਝਾਕਦਾ ਤਾਂ ਰਹਿੰਦਾ ਉਧਰ, ਦੇਖਦਾ ਰਹਿੰਦਾ, ਪਰ ਅੰਦਰ ਪਏ ਪ੍ਰਕਾਸ਼ ਨੂੰ ਤੱਕ ਨਹੀਂ ਸਕਦਾ, ਪੀ ਨਹੀਂ ਸਕਦਾ। ਚੇਤਤ ਚੇਤਤ ਨਿਕਸਿਓ ਨੀਰ। ਪਰ ਜਿਹੜੇ ਵਾਰ-ਵਾਰ ਭਗਤ ਜੀ ਕਹਿੰਦੇ ਚੇਤਾ ਕਰਦੇ ਹਨ, ਚੇਤ ਉਹਨੂੰ ਚੇਤਦੇ ਹਨ, ਚੇਤਤ ਚੇਤਤ ਨਿਕਸਿਓ ਨੀਰ, ਕਹਿੰਦੇ ਉਹਨਾਂ ਨੂੰ ਹਿਰਦੇ ਵਿੱਚ ਹੀ ਪ੍ਰਾਪਤ ਹੋ ਜਾਂਦਾ। ਚੇਤਤ ਚੇਤਤ ਨਿਕਸਿਓ ਨੀਰ, ਕਹਿੰਦੇ ਇਹਦੇ ਹਿਰਦੇ ਦੇ ਵਿੱਚੋਂ ਹੀ, ਸਰੀਰ ਵਿੱਚੋਂ ਹੀ ਉਹ ਨੀਰ ਨਿਕਲਣ ਲੱਗ ਪੈਂਦਾ, ਪ੍ਰਕਾਸ਼ ਹੋ ਜਾਂਦਾ। ਸੋ ਜਲ ਨਿਰਮਲ ਕਹਿਤ ਕਬੀਰ।
ਕਬੀਰ ਸਾਹਿਬ ਜੀ ਫਿਰ ਕਹਿੰਦੇ ਹਨ, ਕਹਿੰਦੇ ਸੋ ਜਲ ਨਿਰਮਲ ਹੈ। ਉਹੀ ਜਲ ਹੈ ਨਾ ਜਿਹੜਾ ਹਿਰਦੇ ਵਿੱਚ ਗਿਆਨ ਰੂਪੀ ਪ੍ਰਕਾਸ਼ ਪਰਮਾਤਮਾ ਦਾ, ਕਹਿੰਦੇ ਉਹੀ ਨਿਰਮਲ ਹੈ। ਸੋ ਜਲ ਨਿਰਮਲ ਕਹਿਤ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਅਸੀਂ ਪੁਕਾਰ ਕੇ ਕਹਿੰਦੇ ਆ, ਜਿਹੜਾ ਹਿਰਦੇ ਦੇ ਵਿੱਚ ਚੇਤੇ ਕਰਕੇ ਉਹਦਾ ਚੇਤਨ ਕਰਕੇ ਪ੍ਰਕਾਸ਼ ਹੋਇਆ, ਉਹੀ ਨਿਰਮਲ ਜਲ ਹੈ। ਦੂਜਾ ਸੰਸਾਰ ਤਾਂ ਜ਼ਹਿਰ ਹੈ। ਕਹਿੰਦੇ ਸਮਾਇਸ਼ ਜਿਹੜੀ ਨਾ ਵਿਖਿਆ ਹੈ, ਇਹ ਸੰਸਾਰ ਹੈ, ਤੇ ਹਿਰਦੇ ਦਾ ਗਿਆਨ ਜਿਹੜਾ ਪਰਮੇਸ਼ਰ ਹੈ ਉਹ ਪ੍ਰਕਾਸ਼ ਹੈ, ਉਹ ਸੱਚਾ ਜਲ ਹੈ, ਉਹ ਨਿਰਮਲ ਜਲ ਹੈ, ਉਹਨੂੰ ਕੋਈ ਵਿਰਲਾ ਨਿਰਮਲ ਮਨੁੱਖ ਹੀ ਪੀ ਸਕਦਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ ਭਗਤ ਜੀ ਦੇ ਚੌਵੀ ਸ਼ਬਦ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨਾ, ਪਾਤਸ਼ਾਹ ਜੀ ਸੁਮੱਤ ਬਖਸ਼ਣ ਜੀ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ।